ਪੰਜਾਬ ਵਿੱਚ ਨਿਕਲੀਆਂ ਨਵੀਆਂ ਸਰਕਾਰੀ ਭਰਤੀਆਂ ਦੀ ਤਰੀਕ ਮਾਰਚ ਦੇ ਵਿੱਚ ਅੰਤਿਮ ਦਿੱਤੀ ਗਈ ਹੈ। ਇਹ ਹਨ ਤਿੰਨ ਤਰ੍ਹਾਂ ਦੀਆਂ ਨੌਕਰੀਆਂ। ਜਲਦੀ ਤੁਹਾਡੇ ਨਾਲ ਇਹ ਨੌਕਰੀਆਂ ਡਿਸਕਸ ਕਰਾਂਗੇ। ਜੇਕਰ ਤੁਸੀਂ ਪੰਜਾਬ ਦੀ ਕਿਸੇ ਵੀ ਨਵੀਂ ਭਰਤੀ ਲਈ ਉਡੀਕ ਕਰ ਰਹੇ ਹੋ ਤਾਂ ਹੁਣੇ ਹੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਨ ਫਿਊਚਰ ਤੁਹਾਨੂੰ ਪੰਜਾਬ ਦੀ ਹਰ ਇੱਕ ਨੌਕਰੀ ਦੀ ਜਾਣਕਾਰੀ ਮਿਲਦੀ ਰਹੂਗੀ। ਸੋ ਇਹ ਤਿੰਨ ਤਰ੍ਹਾਂ ਦੀਆਂ ਨੌਕਰੀਆਂ ਕਿਹੜੀਆਂ ਹੈਗੀਆਂ ਜਿਨ੍ਹਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ? ਇਹ ਨੌਕਰੀਆਂ PSSSB ਚ ਆਈਆਂ ਹੈਗੀਆਂ। ਲੇਬਰ ਇੰਸਪੈਕਟਰ ਦੀਆਂ, ਟੈਕਨੀਕਲ ਅਫਸਰ ਤੇ ਟੈਕਨੀਸ਼ੀਅਨ ਦੀਆਂ 59 ਅਸਾਮੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ 12ਵੀਂ ਕਲਾਸ ਤੇ ਐਨੀ ਡਿਗਰੀ ਤੁਹਾਡੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। 11 ਮਾਰਚ ਲਾਸਟ ਦਿੱਤੀ ਗਈ ਹੈ। ਜ਼ਿਆਦਾ ਡਿਟੇਲ ਲਈ ਤੁਹਾਨੂੰ ਆਪਣੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਮਿਲੂਗਾ ਟੈਲੀਗ੍ਰਾਮ ਦਾ, ਉੱਥੇ ਜਾ ਕੇ ਤੁਸੀਂ ਡਿਟੇਲਡ ਨੋਟੀਫਿਕੇਸ਼ਨ ਪੜ੍ਹ ਸਕਦੇ ਹੋ। ਅਗਲੀ ਅਸਾਮੀ ਜਿਹੜੀ ਹੈਗੀ ਹੈ, ਤੁਸੀਂ ਦੇਖਦੇ ਹੋ ਟੈਕਨੀਕਲ ਅਸਿਸਟੈਂਟ ਡਿਸਟ੍ਰਿਕਟ ਟੈਕਨੀਕਲ ਦੀ ਹੈ, ਕੋਆਰਡੀਨੇਟਰ ਦੀ ਹੈ, 18 ਅਸਾਮੀਆਂ ਹੈਗੀਆਂ। ਇਹਦੇ ਵਿੱਚ ਤੁਹਾਡਾ ਡਿਪਲੋਮਾ ਮੰਗਿਆ ਗਿਆ, ਠੀਕ ਹੈ, ਬੀਟੈਕ ਵਗੈਰਾ ਜਾਂ BE। ਇਹ 1 ਮਾਰਚ ਦੀ ਲਾਸਟ ਤਰੀਕ ਹੈਗੀ ਆ, ਭਾਵ ਮਾਰਚ ਤੱਕ ਇਹਨਾਂ ਸਾਰੀਆਂ ਅਸਾਮੀਆਂ ਦੀ ਜਿਹੜੀ ਤਰੀਕ ਖਤਮ ਹੋ ਜਾਏਗੀ। ਗੈਟ ਡਿਟੇਲ ਤੁਸੀਂ ਜਿਹੜੀ ਸਾਰੀ ਆਪਣੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਜਾ ਕੇ, ਟੈਲੀਗ੍ਰਾਮ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਮਿਲ ਜਾਊਗਾ। ਅਗਲੀ ਅਸਾਮੀ ਹੈਗੀ ਆ ਜਿਹੜੀ ਤੁਸੀਂ ਨੇ ਜਈ ਦੀ ਅਸਾਮੀ ਹੈਗੀ ਹੈ, ਕਾਫੀ ਵੱਡੀ ਗਿਣਤੀ 'ਚ ਹੈ, 544 ਅਸਾਮੀਆਂ। ਡਿਪਲੋਮਾ ਡਿਗਰੀ ਤੁਹਾਡੇ ਕੋਲ ਹੈਗੀ ਹੈ ਤਾਂ ਇਹ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। 1 ਤਰੀਕ ਜਿਹੜੀ ਲਾਸਟ ਹੈਗੀ ਹੈ। ਇਹ ਬਿਜਲੀ ਵਿਭਾਗ ਭਾਵ PSPCL ਦੇ ਵਿੱਚ ਅਸਾਮੀਆਂ ਦਿੱਤੀਆਂ ਗਈਆਂ। ਇਸ ਤਰ੍ਹਾਂ ਪੰਜਾਬ 'ਚ ਆਉਣ ਵਾਲੀਆਂ ਹੋਰ ਨਵੀਆਂ ਅਸਾਮੀਆਂ ਲਈ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਾਂਗੇ ਕਿਸੇ ਹੋਰ ਨਵੀਂ ਭਰਤੀ ਦੇ ਨਾਲ।